ਡੇਢ ਸੌ ਸਾਲ ਪੁਰਾਣਾ ਘਰ ਲੈ ਕੇ ਆਏ ਤੁਹਾਡੇ ਲਈ, ਬਹੁਤ ਸੋਹਣੇ ਤਰੀਕੇ ਨਾਲ ਸਫਾਈ ਨਾਲ ਸਾਂਭਿਆ ਹੋਇਆ। ਮਤਲਬ ਇਹ ਮੋਟੀਵੇਸ਼ਨ ਕਿੱਥੋਂ ਮਿਲਦਾ ਵੀ ਆਪਣੇ ਪੁਰਾਣੇ ਘਰ ਨੂੰ ਉਹ ਵੀ ਜਿੰਦਾ ਰੱਖਣਾ ਜਾਂ ਬਜ਼ੁਰਗਾਂ ਦੀ?
ਐਕਚੁਅਲ ਦੇ ਵਿੱਚ ਨਾ ਜੀ, ਇਹ ਮੇਰੇ ਪਾਪਾ ਦਾ ਡ੍ਰੀਮ ਸੀ।
ਕਿਹਨਾਂ ਨੇ ਇਹ ਬਣਾਇਆ ਸੀਗਾ?
ਇਹ ਮੇਰੇ ਪੜਦਾਦਾ ਜੀ ਨੇ ਬਣਾਇਆ ਸੀ ਜੀ, ਉਹਨਾਂ ਦਾ ਜੀ ਆਤਮਾ ਸਿੰਘ।
ਕੀ ਨਾਮ ਸੀ ਉਹਨਾਂ ਦਾ ਜੀ?
ਇਹ ਚੀਜ਼ ਕਦੇ ਨਹੀਂ ਮਿਲਣੀ ਦੁਬਾਰਾ ਤੋਂ। I think so responsibility ਬਣਦੀ ਹੈ ਕਿ ਇਹਨੂੰ ਆਪਾਂ ਜਿਉਂਦਾ ਰੱਖੀਏ।
ਜੀ ਸਤਿ ਸ਼੍ਰੀ ਅਕਾਲ ਦੋਸਤੋ, ਡੇਢ ਸੌ ਸਾਲ ਪੁਰਾਣਾ ਘਰ ਲੈ ਕੇ ਆਏ ਤੁਹਾਡੇ ਲਈ ਤੇ ਪਿੰਡ ਡੂਮ ਨੇੜੇ ਡੱਬਵਾਲੀ ਪਹੁੰਚੇ ਅੱਜ ਆਪਾਂ। ਤੇ ਜੇ ਗੱਲ ਕਰੀਏ, ਬਹੁਤ ਸੋਹਣੇ ਤਰੀਕੇ ਨਾਲ ਸਫਾਈ ਨਾਲ ਸਾਂਭਿਆ ਹੋਇਆ, ਮੇਨਟੇਨ ਕੀਤਾ ਹੋਇਆ, ਤੇ ਆਪਣੇ ਨਾਲ ਬਾਈ ਮਨਦੀਪ ਆ ਜਿਨ੍ਹਾਂ ਦਾ ਘਰ ਆ ਇਹ, ਤੇ ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਜੇ ਗੱਲ ਕਰੀਏ ਜੀ, ਕਿਹਨਾਂ ਨੇ ਇਹ ਬਣਾਇਆ ਸੀਗਾ,
ਇਹ ਮੇਰੇ ਪੜਦਾਦਾ ਜੀ ਨੇ ਬਣਾਇਆ ਸੀ ਜੀ, ਉਹਨਾਂ ਦਾ ਜੀ ਆਤਮਾ ਸਿੰਘ।
ਕੀ ਨਾਮ ਸੀ ਉਹਨਾਂ ਦਾ ਜੀ? ਆਤਮਾ ਸਿੰਘ।
ਹਾਂਜੀ
ਮਤਲਬ ਲਗਭਗ ਡੇਢ ਸੌ ਸਾਲ ਪੁਰਾਣਾ।
ਹਾਂਜੀ
ਇਹ ਇੱਥੋਂ ਮੇਨ ਜਿਹੜਾ ਇਹ ਦਰਵਾਜ਼ਾ ਇਹ ਆਪਾਂ ਰੈਨੋਵੇਟ ਕੀਤਾ ਹੈ ਹੁਣ ਆਪਦੇ ਹਿਸਾਬ ਨਾਲ ਬਣਾ,
ਹਾਂਜੀ ਇਹ ਰੈਨੋਵੇਟ ਕੀਤਾ ਜੀ, ਇਹ ਜਾਲੀਆਂ ਵਗੈਰਾ ਹੁਣ ਲਾਈਆਂ ਹੈਗੀਆਂ।
ਠੀਕ ਹੈ, ਜੋ ਅੱਜ ਦੇ ਤਰੀਕੇ ਦਾ ਟ੍ਰੈਂਡ ਚੱਲ ਰਿਹਾ ਉਹਦੇ ਹਿਸਾਬ ਨਾਲ ਤਿਆਰ ਕੀਤਾ ਹੈ ਜੀ।
ਹਾਂਜੀ, ਓਬਵੀਅਸਲੀ। ਹਾਂਜੀ
ਇਸ ਤੋਂ ਇਲਾਵਾ ਜੇ ਗੱਲ ਕਰੀਏ ਜੀ, ਸਾਹਮਣੇ ਜਿਹੜਾ ਮੇਨ ਡੋਰ ਆ ਜਾਂਦਾ ਉੱਥੋਂ ਸਟਾਰਟ ਆ ਜਿਹੜਾ ਘਰ, ਉਹ ਸਾਰਾ ਹੀ ਪੁਰਾਣਾ ਗਾ।
ਹਾਂਜੀ ਸਾਰਾ A to Z ਪੁਰਾਣਾ ਵੀਰੇ, ਐਜ਼ it is.
ਠੀਕ ਹੈ ਜੀ। ਮਤਲਬ ਇਹ ਮੋਟੀਵੇਸ਼ਨ ਕਿੱਥੋਂ ਮਿਲਦਾ ਵੀ ਆਪਣੇ ਪੁਰਾਣੇ ਘਰ ਨੂੰ ਉਹ ਵੀ ਜਿੰਦਾ ਰੱਖਣਾ ਜਾਂ ਬਜ਼ੁਰਗਾਂ ਦੀ?
ਐਕਚੁਅਲ ਦੇ ਵਿੱਚ ਨਾ ਜੀ, ਇਹ ਮੇਰੇ ਪਾਪਾ ਦਾ ਡ੍ਰੀਮ ਸੀ, ਮੇਰੇ ਪਾਪਾ ਨਹੀਂ ਹੈਗੇ, ਤਾਂ ਉਹਨਾਂ ਦਾ ਡ੍ਰੀਮ ਸੀ ਕਿ ਐਜ਼ it is, ਮਤਲਬ ਮੈਂ ਆਪਦੇ ਬਜ਼ੁਰਗਾਂ ਦਾ ਘਰ ਐਜ਼ it is ਹੀ ਰੱਖਾਂ।
ਠੀਕ ਹੈ ਜੀ, ਠੀਕ ਹੈ ਜੀ,
ਤਾਂ ਉਸ ਚੀਜ਼ ਤੋਂ ਮੈਨੂੰ ਬਹੁਤ ਮੋਟੀਵੇਸ਼ਨ ਮਿਲਦੀ ਹੈ। ਤਾਂ ਮੈਨੂੰ ਵੀ ਇਹੀ ਹੈਗਾ ਕਿ ਮਤਲਬ ਅੱਗੇ ਤੀਕਰ ਜਿੰਨਾ ਟਾਈਮ ਵੀ ਹੈ ਕਿ ਐਜ਼ it is ਹੀ ਰੱਖਾਂ ਔਰ ਰੈਨੋਵੇਟ ਕਰਕੇ ਮਤਲਬ ਹੋਰ ਇਹ ਤੋਂ ਬਾਅਦ ਥੋੜ੍ਹੀਆਂ ਬਹੁਤੀਆਂ ਇੰਪਲੀਮੈਂਟੇਸ਼ਨਸ ਕਰਾਂ।
ਠੀਕ ਹੈ ਜੀ, ਜੀ ਠੀਕ ਹੈ ਜੀ।
ਹਾਂਜੀ
ਬਹੁਤ ਸਾਰੇ ਲੋਕ ਜਦੋਂ ਇੱਥੋਂ ਲੰਘਦੇ ਹੋਣੇ ਦੇਖਣ ਆਉਂਦੇ ਹੋਣੇ ਹਨਾ ਜੀ?
ਹਾਂਜੀ ਬਹੁਤ ਆਉਂਦੇ ਆ ਜੀ।
ਜੀ ਤੇ
ਹੁਣ ਜ਼ਿਆਦਾ ਅਟਰੈਕਟਿਵ ਹੋ ਗਿਆ ਥੋੜ੍ਹਾ ਰੈਨੋਵੇਟ ਕਰਕੇ, ਤਾਂ ਕਰਕੇ ਜੀ।
ਹਾਂਜੀ, ਰੈਨੋਵੇਟ ਕਰਕੇ ਜੀ। ਤੇ ਲਓ ਵੀ ਦੋਸਤੋ, ਤੁਸੀਂ ਮੇਨ ਐਂਟਰੀ ਦੇਖ ਸਕਦੇ ਹੋ, ਜਿਹੜੇ ਪੁਰਾਣੇ ਮਿਸਤਰੀਆਂ ਦੀ ਕਲਾਕ੍ਰਿਤੀਆਂ ਨੇ, ਆਲੇ ਵਗੈਰਾ ਬਣਾਏ ਆ, ਆਰਕਾਂ ਬਣਾਈਆਂ, ਬਹੁਤ ਸੋਹਣੇ ਤਰੀਕੇ ਨਾਲ ਬਣਾਏ ਨੇ। ਇਹ ਪਹਿਲਾਂ ਹੀ ਮੇਨ ਜਿਹੜੇ ਹਿਸਾਬ ਨਾਲ ਮੈਂ ਦੇਖ ਰਿਹਾ ਵੀ ਦਰਵਾਜ਼ਾ ਹੁੰਦਾ ਸੀਗਾ ਜੀ ਇੱਥੇ।
ਹਾਂਜੀ, ਇਹ ਡਿਊਟੀ ਵੱਜਦੀ ਹੈ ਜੀ।
ਠੀਕ ਹੈ ਜੀ,
ਹਾਂਜੀ, ਇੱਧਰ ਵੀ ਡਿਫਰੈਂਟ ਸੀਗਾ ਗੇਟ, ਇਹ ਸਾਰਾ ਅਸੀਂ ਰੈਨੋਵੇਟ ਕੀਤਾ ਹੈਗਾ, ਫਰਸ਼ ਵਗੈਰਾ ਰੈਨੋਵੇਟ ਕੀਤਾ, ਬਟ ਛੱਤਾਂ ਐਜ਼ it is ਹੀ ਹੈ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਡੇਢ ਸੌ ਸਾਲ ਪੁਰਾਣੇ ਜੇ ਕਹਦੇ ਸ਼ਤੀਰ ਅੱਜ ਵੀ ਜਿਵੇਂ ਉਸ ਟਾਈਮ ਤੇ ਆਏ ਆ ਕਿ ਜਿਵੇਂ ਸਿਆਣੇ ਕਈ ਥਾਂ ਤੇ ਵੀਡੀਓ ਕੀਤੀ ਪਾਣੀ ਰਾਹੀਂ ਆਉਂਦੀ ਹੁੰਦੀ ਸੀ ਲੱਕੜ, ਤੇ ਉਹ ਲੱਕੜਾਂ ਦੇਖ ਲਓ ਅੱਜ ਤੱਕ ਵੀ ਉਵੇਂ ਖੜੀਆਂ ਮਜ਼ਬੂਤੀ। ਤੇ ਜੇ ਅੱਜ ਦੇ ਜ਼ਮਾਨੇ ਦੀ ਗੱਲ ਕਰੀਏ, ਤੀਹ ਪੈਂਤੀ ਸਾਲਾਂ ਬਾਅਦ ਤਾਂ ਸੀਮੈਂਟ ਨਵੀਂ ਨਵੀਂ ਚੀਜ਼ ਲਾਉਣੀ ਆ, ਭੁਰ ਜਾਂਦੀ ਆ, ਛੱਤਾਂ ਡਿੱਗ ਜਾਂਦੀਆਂ ਨੇ।
ਹਾਂਜੀ,
ਇਹ ਬੈਠ ਕੇ ਜਿਹੜੀ ਇੱਧਰ ਰਹਿ ਗਈ ਜੀ, ਇਹ ਆਪਾਂ ਚੇਂਜ ਕੀਤੀ ਹੋਈ ਆ,
ਇਹ ਬੈਠਕ ਐਜ਼ it is ਹੈ ਵੀਰੇ, ਬਟ ਇਹਦੀ ਛੱਤ ਚੇਂਜ ਹੈ ਜੀ।
ਇਹਦੀ ਛੱਤ ਚੇਂਜ ਕਰਤੀ।
ਹਾਂਜੀ
ਮਤਲਬ ਕਈ ਵਾਰ ਸਮੇਂ ਦੇ ਨਾਲ ਕੋਈ ਚੀਜ਼ ਪ੍ਰੋਬਲਮ ਆ ਜਾਂਦੀ ਆ, ਉਹਨੂੰ ਰੈਨੋਵੇਟ ਕਰਦੇ।
ਹਾਂਜੀ ਹਾਂਜੀ ਇਹ ਛੱਤ 'ਚ ਪ੍ਰੋਬਲਮ ਆ ਗਈ ਸੀ ਤਾਂ ਕਰਕੇ ਜੀ।
ਠੀਕ ਹੈ ਜੀ। ਹੁਣ ਆ ਗਏ ਜੀ ਮੇਨ ਵਿਹੜੇ ਦੇ ਵਿੱਚ। ਵਿਹੜਾ ਬਹੁਤ ਖੁੱਲ੍ਹਾ ਡੁੱਲ੍ਹਾ ਹੈਗਾ। ਮਤਲਬ ਪਹਿਲਾਂ ਇਸ ਤਰੀਕੇ ਦੇ ਘਰ ਹੁੰਦੇ ਸੀ, ਅੱਜ ਕੱਲ੍ਹ ਤਾਂ ਬੰਦ ਬੰਦ ਕੋਠੀਆਂ ਜੇ ਕਹਿ ਦਈਏ ਬਣਦੀਆਂ ਨੇ।
ਹਾਂਜੀ ਹਾਂਜੀ
ਤੇ ਇਹ ਸਾਰਾ ਇਹਦੇ ਵਿੱਚ ਟਾਈਲ ਦਾ ਨਵਾਂ ਵਰਕ ਆ ਗਿਆ ਜੀ।
ਹਾਂਜੀ,
ਤੇ ਕਿ ਕਿੰਨੇ ਕਮਰੇ ਸੀਗੇ ਜੀ ਪਹਿਲਾਂ ਘਰ ਦੇ ਵਿੱਚ?
ਇਹ ਵੀਰੇ ਆਪਣੇ ਇਹ ਤਿੰਨ ਕਮਰੇ ਸੀਗੇ ਜੀ ਵਰਤੋਂ 'ਚ ਹੀ। ਇਹ ਇਹ ਤਿੰਨੋਂ ਹੈਗੇ, ਇਹ ਸਟੋਰ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਇਹ ਤਿੰਨੋਂ ਅਸੀਂ ਯੂਜ਼ ਕਰ ਰਹੇ ਹਾਂ ਇਸ ਟਾਈਮ।
ਠੀਕ ਹੈ ਜੀ,
ਹਾਂਜੀ, ਇਹ ਬਰਾਂਡਾ ਹੈਗਾ ਗਿਆ, ਇੱਧਰ ਵੀ ਅਸੀਂ ਸਾਰੇ ਟਾਇਲ ਵਗੈਰਾ ਹੁਣ ਕਰਵਾਈ ਹੈ, ਤਾਂ ਅਸੀਂ ਸਾਰਾ ਯੂਜ਼ ਕਰਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਕੋਈ ਵੀ ਪੋਰਸ਼ਨ ਇੱਦਾਂ ਦੇ ਨਹੀਂ ਹੈਗਾ ਕਿ ਜਿੱਥੇ ਮਤਲਬ ਯੂਜ਼ ਨਾ ਕਰੀਏ।
ਜੀ ਲਓ ਵੀ ਦੋਸਤੋ, ਪਹਿਲਾਂ ਤਾਂ ਤੁਸੀਂ ਦੇਖੋ ਵੀ ਲੁੱਕ ਕਿੰਨੀ ਸੋਹਣੀ ਆ, ਖੁੱਲ੍ਹੇ ਡੁੱਲੇ, ਚਾਹੇ ਗਰਮੀ ਹੈ ਚਾਹੇ ਸਰਦੀਆਂ ਦੇ ਵਿੱਚ। ਜਿਵੇਂ ਕਿ ਪਹਿਲਾਂ ਜਿਹੜੇ ਘਰ ਬਣਦੇ ਸੀਗੇ ਉਹ ਮੇਨ ਇਸ ਤਰੀਕੇ ਨਾਲ ਹੀ ਬਣਦੇ ਸੀਗੇ ਵੀ ਮੌਸਮ ਦੇ ਅਨੁਕੂਲ ਰਹਿਣ। ਅੱਜ ਕੱਲ੍ਹ ਤਾਂ ਆਪਾਂ ਜ਼ਿਆਦਾਤਰ ਏਸੀਆਂ 'ਤੇ ਨਿਰਭਰ ਹੋ ਗਏ, ਹੀਟਰਾਂ 'ਤੇ ਨਿਰਭਰ ਹੋ ਗਏ ਅਤੇ ਆਪਾਂ ਬੰਦ ਕੋਠੀਆਂ ਬਣਾ ਲੈਂਦੇ, ਪਰ ਪਹਿਲਾਂ ਇਸ ਤਰੀਕੇ ਨਾਲ ਜਿਹੜੇ ਘਰ ਹੁੰਦੇ ਸੀ, ਵੱਡੀਆਂ ਵੱਡੀਆਂ ਸੁਹਾਤਾਂ, ਵੱਡੇ ਵੱਡੇ ਬਰਾਂਡੇ ਹੁੰਦੇ ਸੀਗੇ। ਅਤੇ ਇੱਕ ਤੁਸੀਂ ਜਾਲੀ ਦਾ ਡਿਜ਼ਾਈਨ ਦੇਖ ਸਕਦੇ ਹੋ, ਬਾਹਰ ਤੁਸੀਂ ਜਾਲੀ ਦੇਖੀ, ਇਹ ਇਹ ਵੀ ਹੁਣ ਨਵੇਂ ਵਾਲਾ ਡਿਜ਼ਾਈਨ ਲੱਗਿਆ ਹੋਇਆ ਨਾ ਜਾਲੀ ਦਾ।
ਹਾਂਜੀ, ਇਹ ਵੀ ਹੁਣ ਲੱਗਿਆ ਜੀ।
ਅਤੇ ਜਿਹੜੀ ਤੁਸੀਂ ਇੱਥੇ ਜਾਲੀ ਦੇਖੋਗੇ ਜੀ, ਇਹਨਾਂ ਦੇ ਵਿੱਚ ਮਤਲਬ ਜਿਵੇਂ ਉੱਥੇ ਮਤਲਬ ਲੱਗਦਾ ਵੀ ਕੋਈ ਸ੍ਰੀ ਕ੍ਰਿਸ਼ਨ ਦੀ ਲੱਗਦੀ ਹੈ, ਅਤੇ ਇੱਕ ਜਾਲੀ ਤੇ ਮੈਂ ਸ਼ਾਇਦ ਬਾਹਰ ਦੇਖਿਆ ਸੀਗਾ ਗੁਰੂ ਨਾਨਕ ਦੇਵ ਜੀ ਦੀ, ਮਤਲਬ ਹਾਂਜੀ, ਮਤਲਬ ਪਹਿਲਾਂ ਇਹ ਵੀ ਕਲਾਕ੍ਰਿਤੀਆਂ ਜਿਹੜੀਆਂ ਜਾਲੀਆਂ ਦੇ ਡਿਜ਼ਾਈਨ ਹੁੰਦੇ ਸੀਗੇ, ਅਤੇ ਡੇਢ ਸੌ ਸਾਲ ਪੁਰਾਣੀ ਚੀਜ਼ ਲੱਗੀ, ਅੱਜ ਵੀ ਬਿਲਕੁਲ ਨਵੀਂ ਪਈ ਹੈਗੀ।
ਹਾਂਜੀ, ਉਧਰ ਗੁਰੂ ਨਾਨਕ ਦੇਵ ਜੀ ਦੇ ਬਰਾਂਡੇ 'ਚ ਜੀ।
ਅਤੇ ਪਹਿਲਾਂ ਤੁਹਾਨੂੰ ਬਰਾਂਡੇ 'ਚ ਲੈ ਚੱਲੀਏ, ਅਤੇ ਇੱਥੇ ਤੁਸੀਂ ਦੇਖ ਸਕਦੇ ਹੋ ਜਾਲੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਮੂਰਤੀ ਬਣਾਈ ਹੋਈ ਆ। ਅਤੇ ਜੇ ਬਈ ਗੱਲ ਕਰੀਏ ਜਿਹੜਾ ਜਿਵੇਂ ਮੈਂ ਉੱਧਰ ਸੁਹਾਤਾਂ ਦੇਖਿਆ ਸੀ ਉਹ ਛੋਟੀਆਂ ਨੇ, ਪਹਿਲਾਂ ਵੱਡੀਆਂ ਸੁਹਾਤਾਂ ਇੱਧਰ ਬੈਕ ਸਾਈਡ 'ਤੇ ਸੀਗੇ।
ਹਾਂਜੀ ਹਾਂਜੀ, ਇਹ ਵੱਡੀਆਂ ਸਵਾਤਾਂ ਸੀ ਜੀ।
ਠੀਕ ਹੈ, ਇੱਧਰ ਦੋ ਸੁਹਾਤਾਂ ਆ ਜਾਂਦੇ ਸੀ।
ਦੋ ਸਵਾਤਾਂ ਹੀ ਆ ਜਾਂਦੀਆਂ ਸੀ ਜੀ। ਇਹ ਮਤਲਬ ਜ਼ਿਆਦਾ ਸੀਗਾ ਏਰੀਆ ਤਾਂ ਸਾਡੇ ਤੋਂ ਰੈਨੋਵੇਟ ਨਹੀਂ ਹੋਇਆ, ਅਸੀਂ ਓਪਨ ਹੀ ਰੱਖਤਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਇੱਕ ਐਂਟਰੀ ਇੱਧਰ ਦੀ ਹੋਊ, ਇੱਕ ਸੁਹਾਤ ਦੀ ਇੱਕ ਇੱਧਰ ਹੋਊਗੀ, ਉਹ ਉਹ ਤੁਸੀਂ ਬੰਦ ਕਰਤੀ।
ਹਾਂਜੀ, ਦ- ਸੀ। ਹਾਂਜੀ, ਇੱਧਰ ਤਿੰਨ ਗੇਟ ਸੀ, ਗੇਟ ਇਹਨਾਂ ਦੇ ਤਿੰਨ ਸੀ ਜੀ।
ਠੀਕ,
ਅਸੀਂ ਇਹ ਦੋਨੋਂ ਬੰਦ ਕਰਦੇ ਸੀ ਜੀ, ਉਹ ਖੁੱਲ੍ਹਾ ਹੈਗਾ।
ਅੱਛਾ ਤਿੰਨ ਸੀ। ਠੀਕ ਹੈ ਜੀ।
ਹਾਂਜੀ।
ਅਤੇ ਦੋਸਤੋ ਇੱਕ ਚੀਜ਼ ਇਹ ਤੇ ਹੋਰ ਵੀ ਖਾਸ ਹੈ ਵੀ ਜਿਹੜੀ ਕਹਿੰਦੇ ਲੱਕੜ ਆਉਂਦੀ ਹੁੰਦੀ ਸੀ ਨਾ ਉਦੋਂ ਪਹਾੜਾਂ ਤੋਂ ਵੀ, ਜਿਵੇਂ ਹਿਮਾਚਲ 'ਚ ਆਉਂਦੀ ਸੀ ਪਾਣੀ ਰਾਹੀਂ, ਤਾਂ ਉਦੋਂ ਗਿਆਰਾਂ ਫੁੱਟ, ਤੇਰਾਂ ਫੁੱਟ ਜਾਂ ਪੰਦਰਾਂ ਫੁੱਟ ਦੇ ਸ਼ਤੀਰ ਆਉਂਦੇ ਹੁੰਦੇ ਸੀ।
ਹਾਂਜੀ।
ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਬਰਾਂਡਾ ਚੌੜਾ ਹੋਣ ਦਾ ਕਾਰਨ ਇਹ ਵੀ ਹੈ ਵੀ ਉਦੋਂ ਗਿਆਰਾਂ ਫੁੱਟ ਤੋਂ ਘੱਟ ਬਰਾਂਡਾ ਨਹੀਂ ਬਣਦਾ ਸੀਗਾ, ਮਤਲਬ ਜਾਂ ਲੱਕੜ ਕੱਟ ਕੇ ਆਪਾਂ ਬਣਾ ਸਕਦੇ ਹਾਂ, ਪਰ ਜਿਹੜੇ ਹਿਸਾਬ ਨਾਲ ਸ਼ਤੀਰ ਆਉਂਦਾ ਸੀ ਕਹਿੰਦੇ ਉਸ ਤਰੀਕੇ ਨਾਲ ਹੀ ਮਤਲਬ ਛੱਤ ਪੈਂਦੀ ਹੁੰਦੀ ਸੀਗੀ। ਅਤੇ ਤੁਸੀਂ ਮਜ਼ਬੂਤੀ ਅੱਜ ਵੀ ਦੇਖ ਸਕਦੇ ਹੋ। ਇਹ ਟਾਈਲ ਵਗੈਰਾ ਤਾਂ ਨਹੀਂ ਚੇਂਜ ਕੀਤੀ ਉੱਪਰ ਜੀ ਇੱਟ?
ਨਹੀਂ ਜੀ, ਐਜ਼ it is ਹੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਅਤੇ ਦੇਖੋ ਜੀ ਕਿੰਨੀ ਮਜ਼ਬੂਤੀ ਆ, ਅੱਜ ਵੀ ਖੜ੍ਹੇ ਆ। ਅਤੇ ਇੱਧਰ ਰੂਮ ਰਹਿ ਜਾਂਦਾ ਇੱਕ।
ਹਾਂਜੀ, ਇਹ ਰੂਮ ਹੀ ਹੈ ਜੀ, ਇਹ ਵਾਲਾ ਰੂਮ, ਦੋ ਗੇਟ ਆ ਜਾਂਦੇ ਜੀ ਇਹਦੇ।
ਠੀਕ ਹੈ ਜੀ।
ਹਾਂਜੀ।
ਪਰ ਪੁਰਾਣੇ ਘਰ ਨੂੰ ਮੇਨਟੇਨ ਕਰਨਾ ਕੋਸਟ ਬਹੁਤ ਪੈ ਜਾਂਦੀ ਹੋਣੀ ਆ ਹੈ ਨਾ ਜੀ, ਕਿਉਂਕਿ ਕਾਫੀ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ।
ਬਹੁਤ ਪੈ ਜਾਂਦੀ ਹੈ ਜੀ, ਬਹੁਤ ਪੈ ਜਾਂਦੀ, ਬਟ ਲਗਨ ਜ਼ਿਆਦਾ ਹੈ ਜੀ, ਤਾਂ ਕਰਕੇ ਉਹ ਚੀਜ਼ ਮੈਟਰ ਨਹੀਂ ਕਰਦੀ।
ਬਿਲਕੁਲ ਜੀ।
ਹਾਂਜੀ।
ਹਾਂ, ਜਦੋਂ ਆਪਣੇ ਪਿਛੋਕੜ ਨੂੰ ਆਪਾਂ ਜਿੰਦਾ ਰੱਖਣਾ ਜੀ।
ਆਬਵੀਅਸਲੀ, ਹਾਂਜੀ।
ਅਤੇ ਲਓ ਵੀ ਦੋਸਤੋ, ਜੇ ਦਾਦੀਆਂ ਨਾਨੀਆਂ ਜਾਂ ਬਜ਼ੁਰਗਾਂ ਦਾ ਆਸ਼ੀਰਵਾਦ ਲੈਣਾ ਨਾ, ਇੱਥੇ ਤਾਂ ਵੀਡੀਓ ਸ਼ੇਅਰ ਕਰ ਦਿਓ ਜ਼ਰੂਰ। ਅਤੇ ਤੁਸੀਂ ਦੇਖੋਗੇ ਸੰਦੂਕ ਇਹ ਤੁਹਾਡੀ ਦਾਦੀ ਦਾ ਜੀ, ਪੜਦਾਦੀ ਦਾ, ਕਿਹਨਾਂ ਦਾ?
ਹਾਂਜੀ, ਇਹ ਮੇਰੇ ਦਾਦੀ ਜੀ ਦਾ ਜੀ।
ਦਾਦੀ ਜੀ ਦਾ।
ਹਾਂਜੀ।
ਅਤੇ ਤੁਸੀਂ ਐਂ ਲਾ ਲਓ ਵੀ ਦੋਸਤੋ ਵੀ ਜਿਵੇਂ ਮੈਨੂੰ ਇੱਥੇ ਖੁਸ਼ਬੂ ਆਈ ਆ, ਕਿਉਂਕਿ ਮਿੱਟੀ ਦੀ ਚਿਣਾਈ ਦੇ ਵਿੱਚ ਇਹ ਘਰ ਬਣੇ ਹੋਏ ਨੇ ਉਹ ਟਾਈਮਾਂ 'ਤੇ। ਅਤੇ ਪਹਿਲਾਂ ਆਪਣੇ ਸਾਰਿਆਂ ਦੇ ਘਰ ਇਹੋ ਜਿਹੇ ਹੁੰਦੇ ਸੀਗੇ, ਪਰ ਸਾਂਭਿਆ ਕਿਸੇ ਕਿਸੇ ਨੇ ਹੈਗਾ। ਅਤੇ ਮੈਂ ਵੀ ਕਦੇ ਨਾ ਕਦੇ ਸੋਚਦਾ ਹੁੰਦਾ ਵੀ ਉਹ ਚੀਜ਼ਾਂ ਸਾਡੇ ਤੋਂ ਕਿਉਂ ਨਹੀਂ ਸੰਭੀਆਂ, ਅਤੇ ਬਹੁਤ ਮਿੱਤਰਾਂ ਤੋਂ ਨਹੀਂ ਸੰਭੀਆਂ, ਜਿਨ੍ਹਾਂ ਨੇ ਸਾਂਭੀਆਂ ਉਹ ਇਹ ਉਹਨਾਂ ਦੇ ਵਿੱਚੋਂ ਇੱਕ ਬਹੁਤ ਵੱਡੀ ਐਗਜ਼ਾਮਪਲ ਨੇ ਵੀ ਆਪਣੇ ਘਰ ਨੂੰ ਸਾਂਭਿਆ ਹੈਗਾ। ਅਤੇ ਨਾਲ ਨਾਲ ਤੁਸੀਂ ਆਪਣਾ ਕੀ ਕੰਮ ਕਰਦੇ ਹੋ ਜੀ ਮਤਲਬ?
ਮੇਰਾ ਇਮੀਗ੍ਰੇਸ਼ਨ ਦਾ ਕੰਮ ਹੈ ਜੀ, ਮੰਡੀ ਡੱਬਵਾਲੀ, ਆਈ ਕੈਰਸ ਇਮੀਗ੍ਰੇਸ਼ਨ ਜੀ।
ਠੀਕ ਹੈ ਜੀ, ਕੀ ਨਾਂ ਤੇ ਹੈ ਜੀ? ਆਈ ਕੈਰਸ ਮੰਡੀ ਡੱਬਵਾਲੀ।
ਹਾਂਜੀ
ਲਓ ਵੀ ਬਾਈ ਨੂੰ ਜੇ ਸੇਵਾ ਦਾ ਮੌਕਾ ਵੀ ਜ਼ਰੂਰ ਦਿਓ, ਜਿਨ੍ਹਾਂ ਨੇ ਕੋਈ ਵੀਜ਼ਾ ਵਗੈਰਾ ਲਾਉਣਾ ਹੋਇਆ ਗੇੜਾ ਜ਼ਰੂਰ ਮਾਰਿਓ। ਤੇ ਇੱਧਰ ਇਹ ਗਾਡਰ ਦੁਬਾਰੇ ਪਾਏ ਆ ਜੀ ਫਿਰ?
ਹਾਂਜੀ, ਇਹ ਗਾਡਰ ਸਪੋਰਟ ਵਾਸਤੇ ਪਾਏ ਹੋਏ ਆ ਜੀ।
ਠੀਕ ਹੈ ਜੀ, ਮਤਲਬ ਕਈ ਵਾਰ ਜਿਵੇਂ ਲੌਂਗ ਟਰਮ ਸ਼ਤੀਰ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ ਨਾ।
ਹਾਂਜੀ, ਇਹ ਛੱਤ ਅਸਲ ਦੇ ਵਿੱਚ ਆ ਜਿਹੜੀ ਦੀਵਾਰ ਹੈ ਹਨਾ, ਵਾਲ ਹੈ, ਇਹ ਮਿੱਟੀ ਦੀ ਹੈ ਟੋਟਲੀ, ਤਾਂ ਉਹਦੇ ਕਰਕੇ ਸਾਨੂੰ ਥੋੜ੍ਹਾ ਜਿਹਾ ਡਰ ਸੀਗਾ ਕਿ ਕਿਤੇ ਮਤਲਬ ਫਾਲ ਨਾ ਹੋ ਜੇ।
ਠੀਕ ਹੈ ਜੀ, ਠੀਕ ਹੈ ਜੀ। ਆਹ ਮਤਲਬ ਫਿਰ ਪਿੱਲਰ ਲਾਤੇ ਆਪਾਂ, ਉਧਰੋਂ ਕੰਧ 'ਚ ਫਿੱਟ ਕਰਤਾ ਜੀ।
ਹਾਂਜੀ ਹਾਂਜੀ, ਇਹ ਸਪੋਰਟ ਦਿੱਤੀ ਜੀ। ਹਾਂਜੀ
ਠੀਕ ਹੈ ਜੀ। ਇੱਕ ਰੂਮ ਇਹ ਆ ਗਿਆ ਜੀ ਜਿਹਦੇ ਵਿੱਚ ਸੰਦੂਕ ਪਿਆ।
ਹਾਂਜੀ
ਇਸ ਤੋਂ ਇਲਾਵਾ ਜੀ ਜੇ ਗੱਲ ਕਰੀਏ ਇੱਧਰ ਵੀ ਰੂਮ ਆ ਜਾਂਦਾ ਜੀ।
ਹਾਂਜੀ, ਇਹ ਆਪਣਾ ਸਟੋਰ ਹੈ ਜੀ।
ਜੀ
ਇਹ ਵੀ ਮੇਰੇ ਪੜਦਾਦੀ ਜੀ ਦਾ, ਪਹਿਲਾਂ ਇਹ ਇਹ ਮੇਰੇ ਪੜਦਾਦੀ ਜੀ ਦਾ ਬਾਥਰੂਮ ਸੀਗਾ ਜੀ ਇਹ। ਮੇਰੇ ਮਤਲਬ ਮੇਰੇ ਮੰਮੀ ਵਰਗੇ ਦੱਸਦੇ ਹੁੰਦੇ ਹੈਗੇ।
ਠੀਕ ਹੈ ਜੀ। ਜੀ
ਹਾਂਜੀ, ਉਸ ਤੋਂ ਬਾਅਦ ਅਸੀਂ ਇਹਨੂੰ ਸਟੋਰ ਦੇ ਵਿੱਚ ਯੂਜ਼ ਕਰ ਲਿਆ।
ਠੀਕ ਹੈ ਜੀ। ਤੇ ਦਰਵਾਜ਼ੇ ਵੀ ਦੋਸਤੋ ਤੁਸੀਂ ਦੇਖ ਸਕਦੇ ਹੋ ਪੁਰਾਣੇ ਕੁੰਡੇ ਸਾਰੇ।
ਇਹ ਸਾਰੀਆਂ ਜਿਹੜੀਆਂ,
ਤੇ ਇਹ ਵੀ ਮੈਨੂੰ ਲੱਗਦਾ ਵੀ ਜਦੋਂ ਦਾ ਘਰ ਬਣਿਆ ਉਦੋਂ ਦੀ ਹੋਣੇ ਹਨਾ ਜੀ।
ਹਾਂਜੀ, ਉਦੋਂ ਦੇ ਜੀ।
ਤੇ ਲੱਕ ਲੱਕੜ ਦੇ ਜੇ ਅੱਜ ਦੇ ਪੱਚੀ ਸਾਲ ਦੀ ਗਰੰਟੀ ਦਿੰਦੇ ਆਪਾਂ ਦਰਵਾਜ਼ਿਆਂ ਦੀ, ਮੈਂ ਵੀਡੀਓ ਕਰਦਾ ਹੁੰਦਾ, ਪਰ ਪੱਚੀ ਸਾਲ ਤਾਂ ਕੁਝ ਵੀ ਨਹੀਂ ਇਹਦੇ ਮੂਹਰੇ ਜਿਹੜੇ ਉਹ ਚੀਜ਼ ਟਾਈਮ ਤੇ ਲੱਗੇ ਹੋਏ ਆ ਜੀ।
ਹਾਂਜੀ ਹਾਂਜੀ ਹਾਂਜੀ, ਇੱਕ ਇੱਧਰ ਰੂਮ ਆਇਆ।
ਇੱਕ ਇੱਧਰ ਰੂਮ ਆ ਜਾਂਦਾ ਜੀ। ਜੀ ਲਓ ਵੀ ਦੋਸਤੋ, ਇੱਧਰ ਵੀ ਤੁਸੀਂ ਦੇਖ ਸਕਦੇ ਹੋ ਪ੍ਰੋਪਰ, ਇਹ ਵੀ ਪੂਰਾ ਸੋਹਣਾ। ਛੱਤ ਵੱਲ ਤੁਸੀਂ ਨਿਗਾਹ ਮਾਰੋਗੇ, ਛੱਤ ਤੋਂ ਮਾਣ ਮਹਿਸੂਸ ਹੁੰਦਾ ਵੀ ਜਿਹੜੀਆਂ ਚੀਜ਼ਾਂ ਆਪਣੇ ਬਜ਼ੁਰਗਾਂ ਨੇ ਬਣਾਈਆਂ, ਬਜ਼ੁਰਗ ਮਿਸਤਰੀਆਂ ਨੇ ਕੰਮ ਕੀਤਾ, ਕਿੰਨਾ ਸਾਫ਼ ਸਫਾਈ ਨਾਲ ਕੀਤਾ, ਜਿਹੜਾ ਅੱਜ ਵੀ ਤਿਉਂ ਦੀ ਤਿਉਂ ਖੜ੍ਹਾ ਹੈ। ਤੇ ਉੱਪਰ ਰੌਸ਼ਨਦਾਨ ਹੁੰਦੇ ਸੀਗੇ ਹਵਾ ਵਾਸਤੇ, ਲਾਈਟਿੰਗ ਵਾਸਤੇ। ਤੇ ਇਸ ਤੋਂ ਇਲਾਵਾ ਜੀ ਇੱਧਰ ਇਹ ਨਵਾਂ ਆ ਜਾਂਦਾ ਜੀ।
ਹਾਂਜੀ, ਇਹ ਵੀ ਮੇਰੇ ਦਾਦਾ ਜੀ ਨੇ ਤਿਆਰ ਕੀਤਾ ਸੀ ਜੀ।
ਇਹ ਕਿੰਨੇ 'ਚ ਬਣਿਆ ਹੋਇਆ ਜੀ, ਕਿਹੜੇ ਸੰਨ 'ਚ?
ਇਹ ਅਰਾਊਂਡ ਹੋਊਗਾ ਜੀ ਮੈਨੂੰ ਲੱਗਦਾ ਫਿਫਟੀ ਸਿਕਸਟੀ ਈਅਰ ਓਲਡ।
ਠੀਕ ਹੈ ਜੀ।
ਹਾਂਜੀ
ਜੀ ਲਓ ਵੀ ਦੋਸਤੋ, ਇਹ ਜੋ ਅੱਜ ਦੇ ਸਮੇਂ ਦੇ ਨਾਲ ਮੈਚ ਕਰਦਾ ਜੇ ਗੱਲ ਕਰੀਏ, ਪਰ ਉਹ ਬਜ਼ੁਰਗਾਂ ਦੀਆਂ ਯਾਦਾਂ ਨੇ, ਉਹ ਬਾਕੀ ਚੀਜ਼ ਸੋਹਣੀ ਲੱਗਦੀ ਹੈ ਤੇ ਬਹੁਤ ਸੋਹਣੇ ਤਰੀਕੇ ਨਾਲ ਬਾਈ ਹੋਰਾਂ ਨੇ ਮੇਨਟੇਨ ਕੀਤਾ।
ਹਾਂਜੀ
ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਸਾਂਭਣਾ ਵਿਰਾਸਤ ਨੂੰ, ਤੇ ਉਹ ਬਹੁਤ ਵੱਡਾ ਇੱਕ ਜ਼ਿੰਮੇਵਾਰੀ ਹੁੰਦੀ ਆ, ਕੋਈ ਕੋਈ ਸਾਂਭ ਪਾਉਂਦਾ ਗਾ, ਤੇ ਉਹਨਾਂ ਦੇ ਵਿੱਚੋਂ ਤੁਸੀਂ ਖੁਸ਼ਕਿਸਮਤ ਹੋ ਵੀ ਤੁਸੀਂ ਸਾਂਭਿਆ ਗਾ।
ਹਾਂਜੀ, ਓਬਵੀਅਸ। Thank you ਵੀਰੇ।
ਤੇ ਜੇ ਗੱਲ ਕਰੀਏ ਇਹਦੇ ਉੱਪਰ ਇੱਕ ਚਵਾਰਾ ਤੇ ਰਹਿ ਜਾਂਦਾ, ਉਹ ਸਾਰਾ ਪੁਰਾਣਾ ਜੀ, ਉਹ ਵੀ ਉਸ ਤਰੀਕੇ ਨਾਲ ਕਮਰਿਆਂ ਵਾਂਗੂ ਵਧੀਆ ਪਿਆ ਜੀ।
ਹਾਂਜੀ ਹਾਂਜੀ, ਉਹ ਸਾਰਾ ਪੁਰਾਣਾ ਜੀ। ਹਾਂਜੀ, ਉਸ ਤਰੀਕੇ ਨਾਲ ਵਾਂਗੂ ਹੀ ਹੈ ਜੀ, ਸਾਰਾ ਮੇਨਟੇਨ ਕੀਤਾ ਹੋਇਆ ਸੀ।
ਠੀਕ ਠੀਕ ਹੈ ਜੀ।
ਹਾਂਜੀ
ਤੇ ਦੋਸਤੋ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਘਰ ਕਿੱਦਾਂ ਦਾ ਲੱਗਿਆ, ਤੇ ਅੱਗੇ ਜੇਕਰ ਤੁਸੀਂ ਵੀ ਕੋਈ ਪੁਰਾਣੀ ਵਿਰਾਸਤ, ਪੁਰਾਣਾ ਘਰ ਕੋਈ ਸਾਂਭਿਆ ਹੋਇਆਗਾ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜਾਂ ਸਾਡੇ WhatsApp number 'ਤੇ WhatsApp ਕਰ ਸਕਦੇ ਹੋ, ਤਾਂ ਜੋ ਅਸੀਂ ਵੀ ਤੁਹਾਡੇ ਘਰ ਨੂੰ ਪੂਰੀ ਦੁਨੀਆ ਤੱਕ ਦਿਖਾਵਾਂਗੇ। ਤੇ ਜਿਹੜੇ ਪੁਰਾਣੀ ਵਿਰਾਸਤ ਨੂੰ ਪਿਆਰ ਕਰਦੇ ਆ, ਪੁਰਾਣੇ ਪੰਜਾਬ ਨੂੰ ਪਿਆਰ ਕਰਦੇ ਆ, ਉਹਨਾਂ ਤੱਕ ਤੁਹਾਡਾ ਘਰ ਅਸੀਂ ਲੈ ਕੇ ਜਾਵਾਂਗੇ, ਜਿਵੇਂ ਕਿ ਇਹ ਘਰ ਤੁਸੀਂ ਦੇਖਿਆ। ਇਸ ਤੋਂ ਇਲਾਵਾ ਇੱਕ ਮੇਰਾ ਅਖੀਰ 'ਤੇ ਸਵਾਲ ਹੁੰਦਾ ਗਾ ਵੀ ਅੱਜ ਦੀ ਯੁਵਾ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ ਵੀ ਜਿਨ੍ਹਾਂ ਕੋਲ ਵਿਰਾਸਤ ਹੈਗੀ, ਕੋਈ ਕਿਸੇ ਵੀ ਰੂਪ ਦੇ ਵਿੱਚ ਆ ਉਹ, ਚਾਹੇ ਘਰ ਦੇ ਰੂਪ ਦੇ ਵਿੱਚ ਹੈ ਜਾਂ ਬਜ਼ੁਰਗਾਂ ਦੀ ਜਾਂ ਕੁਛ ਵੀ ਕਹਿ ਸਕਦੇ ਹਾਂ।
ਹਾਂਜੀ, ਸਾਂਭਣੀ ਚਾਹੀਦੀ ਹੈ ਜੀ।
ਜੀ
ਹਾਂਜੀ, ਕਿਉਂਕਿ ਦੇਖੋ ਇਹ ਚੀਜ਼ ਕਦੇ ਨਹੀਂ ਮਿਲਣੀ ਦੁਬਾਰਾ ਤੋਂ, ਕਿਉਂਕਿ ਜਿਸ ਟਾਈਮ ਆਪਾਂ ਦੇਖ ਰਹੇ ਹਾਂ ਕਿ ਅੱਜ ਦਾ ਸਮਾਂ ਆ ਰਿਹਾ ਹੈਗਾ, ਤਾਂ ਜਿਹੜੇ ਅੱਜ ਦੀ ਜਨਰੇਸ਼ਨ ਉਹ ਭੁੱਲ ਰਹੀ ਹੈ ਇਹ ਚੀਜ਼ਾਂ ਨੂੰ।
ਜੀ ਜੀ। ਬਿਲਕੁਲ ਜੀ।
ਹਾਂਜੀ, ਤਾਂ ਆਪਾਂ ਨੂੰ ਮਤਲਬ ਆਪਣੀ I think so responsibility ਬਣਦੀ ਹੈ ਕਿ ਇਹਨੂੰ ਆਪਾਂ ਜਿਉਂਦਾ ਰੱਖੀਏ।
ਜੀ। ਬਿਲਕੁਲ ਜੀ।
ਹਾਂਜੀ।
ਤੇ ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਨਵੀਂ ਚੀਜ਼ ਤਾਂ ਕੋਈ ਵੀ ਬਣਾ ਸਕਦੇ ਆਪਾਂ, ਪਰ ਪੁਰਾਣੀ ਦੁਬਾਰੇ ਨਹੀਂ ਬਣ ਸਕਦੀ।
ਹਾਂਜੀ, ਨਹੀਂ ਬਣ ਸਕਦੀ ਜੀ, ਕਿਸੇ ਕੀਮਤ ਵੀ ਨਹੀਂ ਜੀ।
ਜੀ। ਤੇ ਜੀ ਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਤੇ ਬਹੁਤ ਵਧੀਆ ਲੱਗਿਆ ਵੀ ਤੁਸੀਂ ਘਰ ਨੂੰ ਇੰਨਾ ਸੋਹਣੇ ਤਰੀਕੇ ਨਾਲ।
ਹਾਂਜੀ, thank you ਵੀਰੇ, ਤੁਹਾਡਾ ਵੀ thank you ਬਹੁਤ ਬਹੁਤ, ਤੁਸੀਂ ਆਏ ਟਾਈਮ ਕੱਢ ਕੇ ਜੀ।
ਜੀ, Welcome ਜੀ, ਤੇ ਧੰਨਵਾਦ ਜੀ, ਧੰਨਵਾਦ ਦੋਸਤੋ।
ਹਾਂਜੀ।